ਇਹ ਇੱਕ ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੋਵੇ ਕਿ ਕੱਲ ਇਲੈਕਸ਼ਨ ਹੈ ਇਸ ਤੋਂ ਇਲਾਵਾ ਕ੍ਰਿਸਮਸ ਦਾ ਤਿਉਹਾਰ ਆ ਰਿਹਾ ਤੇ ਨਵਾਂ ਸਾਲ ਵੀ ਆ ਰਿਹਾ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁਲਰਜੀ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੀ ਆ ਰੇਲਵੇ ਸਟੇਸ਼ਨ ਬਾਸਟਰਡ ਤੇ ਹੋਰ ਭੀੜ ਭੜਕੇ ਵਾਲੀਆਂ ਥਾਵਾਂ ਮਾਰਕੀਟਾਂ ਦੀ ਚੈਕਿੰਗ ਕਰ ਰਹੇ ਆ ਐਂਟੀ ਸਬੋਟੀ ਟੀਮ ਇਹਦੇ ਵਿੱਚ ਸਾਡੇ ਨਾਲ ਸ਼ਫੀਸ਼ੈਂਟ ਫੋਰਸ ਆ ਐਸਓਜੀ ਆ ਏਆਰਪੀ ਆ ਜੀਆਰਪੀ ਆ ਤੇ ਰੇਲੇ ਪੁਲਿਸ ਨਾਲ ਡੌਗ ਸਕਾਟ ਆ ਇਹ ਅਸੀਂ ਜਿਹੜੀ ਆ ਸ਼ੱਕੀ ਪੁਰਸ਼ਾਂ ਦੀ ਤੇ ਸ਼ੱਕੀ ਚੀਜ਼ਾਂ ਦੀ ਕੋਈ ਬੈਗ ਵਗੈਰਾ ਉਹਦੇ ਵਿੱਚ ਕੋਈ ਜਿਹੜੀ ਆ ਉਹ ਕੋਈ ਅਨਕਲੇਮਡ ਨਾ ਹੋਵੇ ਇਹ ਅਸੀਂ ਚੈੱਕ ਕਰ ਰਹੇ ਹਾਂ ਸ਼ੱਕੀ ਵਿਅਕਤੀ ਇਹ ਸ਼ੱਕੀ ਵਸਤੂ ਵੀ ਸਰ ਆ ਕੋਈ ਕਾਬੂ ਨਹੀਂ ਫਿਲਹਾਲ ਜੀ ਕੋਈ ਅਸੀਂ ਕਾਫੀ ਸ਼ੱਕੀ ਵਿਅਕਤੀ ਚੈੱਕ ਕੀਤੇ ਆ ਉਹਨਾਂ ਦੀ ਪਰਸਨਲ ਸਰਚ ਵੀ ਕੀਤੀ ਆ ਉਹਨਾਂ ਦੇ ਬੈਗ ਵਾਇਰਾਂ ਵੀ ਚੈੱਕ ਕੀਤੇ ਆ ਫਿਲਹਾਲ ਸਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਆ ਉਹ ਨਹੀਂ ਮਿਲਿਆ ਲਗਾਤਾਰ ਤਬਾਕੇ ਨਹੀਂ ਹੋ ਰਿਹਾ ਸਿਰ ਉਸ ਦਾ ਕੋਈ ਥ੍ਰੈਟ ਸ਼ੂਟ ਸਟੇਸ਼ਨ ਉੱਤੇ ਨਹੀਂ ਸਟੇਸ਼ਨ ਤੇ ਫਿਲਹਾਲ ਕੋਈ ਥ੍ਰੈਟ ਨਹੀਂ ਪਰ ਅਸੀਂ ਇਤਿਆਹਾਦ ਵਜੋਂ ਇਹ ਚੈੱਕ ਕਰ ਰਹੇ ਹਾਂ ਵਰਤਾਕਣਾ ਕੀ ਹੈ ਜੀ ਸ਼ਰਾਰਤੀ ਅਨਸਰਾਂ ਸ਼ਰਾਰਤੀ ਅਨਸਰਾਂ ਤਾੜਨਾ ਵਾ ਕਿ ਉਹ ਜਿਹੜਾ ਵਾ ਉਹ ਮੁੱਖ ਧਾਰਾ ਦੇ ਵਿੱਚ ਆਉਣ ਇਹੋ ਜਿਹੇ ਸ਼ਰਾਰਤਾ ਨਾ ਕਰਨ ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਕਸ ਲੈ ਆ ਜਾਏਗਾ ਇੱਕ ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੋਆ ਕਿ ਕੱਲ ਇਲੈਕਸ਼ਨ ਆ ਇਸ ਤੋਂ ਇਲਾਵਾ 크ਿਸਮਸ ਦਾ ਤੇ ਹੋ ਰਿਹਾ ਤੇ ਨਵਾਂ ਸਾਲ ਵੀ ਆ ਰਿਹਾ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁਲਰਜੀ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੀ ਆ ਰੇਲਵੇ ਸਟੇਸ਼ਨ ਬਾਸਟਰਡ ਤੇ ਹੋਰ ਭੀੜ ਭੜਕੇ ਵਾਲੀਆਂ ਥਾਵਾਂ ਮਾਰਕੀਟਾਂ ਦੀ ਚੈਕਿੰਗ ਕਰ ਰਹੇ ਆ ਐਂਟੀ ਸਬੋਟੀ ਟੀਮ ਇਹਦੇ ਵਿੱਚ ਸਾਡੇ ਨਾਲ ਸਫੀਸ਼ੀਐਂਟ ਫੋਰਸ ਹੈ ਐਸਓਜੀ ਆ ਏਆਰਪੀ ਆ ਜੀਆਰਪੀ ਆ ਤੇ ਰੇਲੇ ਪੁਲਿਸ ਨਾਲ ਡੌਗ ਸਕਵਾਡ ਹੈ ਇਹ ਅਸੀਂ ਜਿਹੜੀ ਆ ਸ਼ੱਕੀ ਪੁਰਸ਼ਾਂ ਦੀ ਤੇ ਸ਼ੱਕੀ ਚੀਜ਼ਾਂ ਦੀ ਕੋਈ ਬੈਗ ਵਗੈਰਾ ਉਹਦੇ ਵਿੱਚ ਕੋਈ ਜਿਹੜੀ ਆ ਉਹ ਕੋਈ ਅਨਕਲੇਮਡ ਨਾ ਹੋਵੇ ਇਹ ਅਸੀਂ ਚੈੱਕ ਕਰ ਰਹੇ ਹਾਂ ਸ਼ੱਕੀ ਵਿਅਕਤੀ ਹੈ ਸ਼ੱਕੀ ਵਸਤੂ ਵੀ ਸਰ ਅਜੇ ਕੋਈ ਕਾਬੂ ਨਹੀਂ ਫਿਲਹਾਲ ਜੀ ਕੋਈ ਅਸੀਂ ਕਾਫੀ ਸ਼ੱਕੀ ਵਿਅਕਤੀ ਚੈੱਕ ਕੀਤੇ ਆ ਉਹਨਾਂ ਦੀ ਪਰਸਨਲ ਸਰਚ ਵੀ ਕੀਤੀ ਆ ਉਹਨਾਂ ਦੇ ਬੈਗ ਵਗੈਰਾ ਵੀ ਚੈੱਕ ਕੀਤੇ ਆ ਫਿਲਹਾਲ ਸਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਛੱਕੀ ਚੀਜ਼ ਆ ਉਹ ਨਹੀਂ ਮਿਲਿਆ ਸਰ ਲਗਰਦਾਰ ਤਬਾਕੀ ਦੀ ਹੋ ਰਹੀ ਹੈ ਸਰ ਉਸ ਦਾ ਕੋਈ threshot ਨਹੀਂ ਸਟੇਸ਼ਨ ਉੱਤੇ ਨਹੀਂ ਸਟੇਸ਼ਨ ਤੇ ਫਿਰ ਹਾਲ ਕੋਈ threat ਨਹੀਂ ਪਰ ਅਸੀਂ ਇhtiyat ਵਜੋਂ ਇਹ ਚੈੱਕ ਕਰ ਰਹੇ ਹਾਂ ਸ਼ਰਾਰਤ ਨਾ ਕੀ ਹੈ ਜੀ ਸ਼ਰਾਰਤੀ ਅਨਸਰਾਂ ਸ਼ਰਾਰਤੀ ਅਨਸਰਾਂ ਤਾੜਨਾ ਵਾ ਕਿ ਉਹ ਜਿਹੜਾ ਵਾ ਉਹ ਮੁੱਖ ਧਾਰਾ ਦੇ ਵਿੱਚ ਆਉਣ ਇਹੋ ਜਿਹੇ ਸ਼ਰਾਰਤਾ ਨਾ ਕਰਨ ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਕਸ ਲੈ ਆ ਜਾਏਗਾ ਗੱਡੀ ਨੰਬਰ ਜੀ ਇੱਕ ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੋਵੇ ਕਿ ਕੱਲ ਇਲੈਕਸ਼ਨ ਹੈ ਇਸ ਤੋਂ ਇਲਾਵਾ 크ਿਸਮਿਸ ਦਾ ਤਿਉਹਾਰ ਆ ਰਿਹਾ ਤੇ ਨਵਾਂ ਸਾਲ ਵੀ ਆ ਰਿਹਾ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੀ ਆ ਰੇਲਵੇ ਸਟੇਸ਼ਨ ਬਾਸਟਰਡ ਤੇ ਹੋਰ ਭੀੜ ਭੜਕੇ ਵਾਲੀਆਂ ਥਾਵਾਂ ਮਾਰਕੀਟਾਂ ਦੀ ਚੈਕਿੰਗ ਕਰ ਰਹੇ ਆ ਐਂਟੀ ਸਬੋਟੀ ਟੀਮ ਇਹਦੇ ਵਿੱਚ ਸਾਡੇ ਨਾਲ ਸ਼ਫੀਸ਼ੈਂਟ ਫੋਰਸ ਆ ਐਸਓਜੀ ਆ ਏਆਰਪੀ ਆ ਜੀਆਰਪੀ ਆ ਤੇ ਰੇਲਵੇ ਪੁਲਿਸ ਨਾਲ ਡੌਗ ਸਕਵਾਡ ਆ ਇਹ ਅਸੀਂ ਜਿਹੜੀ ਆ ਸ਼ੱਕੀ ਪੁਰਸ਼ਾਂ ਦੀ ਤੇ ਸ਼ੱਕੀ ਚੀਜ਼ਾਂ ਦੀ ਕੋਈ ਬੈਗ ਵਗੈਰਾ ਉਹਦੇ ਵਿੱਚ ਕੋਈ ਜਿਹੜੀ ਆ ਉਹ ਕੋਈ ਅਨਕਲੇਮਡ ਨਾ ਹੋਵੇ ਇਹ ਅਸੀਂ ਚੈੱਕ ਕਰ ਰਹੇ ਹਾਂ ਸ਼ੱਕੀ ਵਿਅਕਤੀ ਇਹ ਸ਼ੱਕੀ ਵਸਤੂ ਵੀ ਸਰ ਆਈ ਕੋਈ ਕਾਪੂ ਨਹੀਂ ਫਿਲਹਾਲ ਜੀ ਕੋਈ ਅਸੀਂ ਕਾਫੀ ਸ਼ੱਕੀ ਵਿਅਕਤੀ ਚੈੱਕ ਕੀਤੇ ਆ ਉਹਨਾਂ ਦੀ ਪਰਸਨਲ ਸਰਚ ਵੀ ਕੀਤੀ ਆ ਉਹਨਾਂ ਦੇ ਬੈਗ ਵਗੈਰਾ ਵੀ ਚੈੱਕ ਕੀਤੇ ਆ ਫਿਲਹਾਲ ਸਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਆ ਉਹ ਨਹੀਂ ਮਿਲਿਆ ਸਰ ਲਗਾਤਾਰ ਧਮਾਕੇ ਨਹੀਂ ਹੋ ਰਿਹਾ ਸਰ ਉਸ ਦਾ ਕੋਈ ਥ੍ਰੈਟ ਸ਼ੂਟ ਨਹੀਂ ਸਟੇਸ਼ਨ ਤੇ ਨਹੀਂ ਸਟੇਸ਼ਨ ਤੇ ਫਿਲਹਾਲ ਕੋਈ ਥ੍ਰੈਟ ਨਹੀਂ ਪਰ ਅਸੀਂ ਇਤਿਆਹਾਦ ਵਜੋਂ ਇਹ ਚੈੱਕ ਕਰ ਰਹੇ ਆਪਣੇ ਨਿਗਰਤਾੜਨਾ ਕੀ ਹੈ ਜੀ ਸ਼ਰਾਰਤੀ ਅਨਸਰਾਂ ਸ਼ਰਾਰਤੀ ਅਨਸਰਾਂ ਤਾੜਨਾ ਵਾ ਕਿ ਉਹ ਜਿਹੜਾ ਵਾ ਉਹ ਮੁੱਖ ਧਾਰਾ ਦੇ ਵਿੱਚ ਆਉਣ ਇਹੋ ਜਿਹੇ ਸ਼ਰਾਰਤਾ ਨਾ ਕਰਨ ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਕਸ ਲੈ ਆ ਜਾਏਗੀ